ਤਸਵੀਰਾਂ ਲੁਧਿਆਣਾ ਵਿੱਚ ਗ੍ਰੀਨ ਸਿਟੀ ਕਲੋਨੀ ਭਾਮੀਆਂ ਇਲਾਕੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਲੋਕਾਂ ਨੇ ਇੱਕ ਨੌਜਵਾਨ ਨੂੰ ਪਲਾਟ ਦਾ ਗੇਟ ਚੋਰੀ ਕਰਦੇ ਹੋਏ ਰੰਗੇ ਹੱਥੀਂ ਫੜਿਆ। ਘਟਨਾ ਦੇ ਦੌਰਾਨ ਉਸ ਦਾ ਇੱਕ ਸਾਥੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਜਾਣਕਾਰੀ ਦੇ ਅਨੁਸਾਰ ਕੁਝ ਸਥਾਨਕ ਲੋਕਾਂ ਨੇ ਇੱਕ ਵਿਅਕਤੀ ਨੂੰ ਪਲਾਟ ਵਿੱਚ ਲੱਗੇ ਲੋਹੇ ਦੇ ਗੇਟ ਨੂੰ ਗੱਡੀ ਤੋਂ ਚੜਾਉਂਦੇ ਹੋਏ ਵੇਖ ਲਿਆ। ਸ਼ੱਕ ਹੋਣ ਤੋਂ ਬਾਅਦ ਲੋਕਾਂ ਨੇ ਰੁਕਣ ਦੀ ਆਵਾਜ਼ ਲਗਾਈ ਤਾਂ ਨੌਜਵਾਨ ਭੱਜ ਨਿਕਲਿਆ, ਜਦਕਿ ਦੂਜੇ ਨੂੰ ਮੌਕੇ ਤੇ ਫੜ ਲਿਆ ਗਿਆ। ਗੱਡੀ ਚਾਲਕ ਨੇ ਪੁੱਛਗਿੱਛ ਦੇ ਵਿੱਚ ਇਹ ਦੱਸਿਆ ਕਿ ਦੋ ਵਿਅਕਤੀਆਂ ਨੇ ਉਸ ਨੂੰ ਕਿਹਾ ਸੀ ਕਿ ਉਹਨਾਂ ਨੇ ਆਪਣੇ ਪਲਾਟ ਵਿੱਚ ਗੇਟ ਚੜਾਉਣਾ ਹੈ। ਜਦ ਮੁਹੱਲੇ ਵਾਲਿਆਂ ਨੇ ਸਖਤੀ ਦੇ ਨਾਲ ਪੁੱਛ ਪੜਤਾਲ ਕੀਤੀ ਤਾਂ ਫੜੇ ਗਏ ਨੌਜਵਾਨ ਨੇ ਕਬੂਲ ਕੀਤਾ ਕਿ ਉਹ ਸਿਰਫ 2 ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਅਤੇ ਇਹ ਉਸ ਦੀ ਪਹਿਲੀ ਚੋਰੀ ਹੈ। ਦੱਸਦੇ ਕਿ ਪੁਲਿਸ ਹਿਰਾਸਤ ਵਿੱਚ ਆਰੋਪੀ ਨੇ ਇਹ ਵੀ ਦੱਸਿਆ ਕਿ ਉਸ ਦਾ ਸਾਥੀ ਜੀਵਨ ਨਗਰ ਇਲਾਕੇ ਦਾ ਰਹਿਣ ਵਾਲਾ ਹੈ, ਜੋ ਕਿ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਪੁੱਜੇ ਕਲੋਨੀ ਵਾਸੀਆਂ ਨੇ ਆਰੋਪੀ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਅਤੇ ਫਿਰ ਪੁਲਿਸ ਨੂੰ ਸੂਚਨਾ ਦਿੱਤੀ। ਕੁਝ ਹੀ ਦੇਰ ਵਿੱਚ ਮੁੰਡਿਆ ਚੌਂਕੀ ਪੁਲਿਸ ਮੌਕੇ ਤੇ ਪੁੱਜੀ, ਆਰੋਪੀ ਨੂੰ ਹਿਰਾਸਤ 'ਚ ਲੈ ਕੇ ਚੌਂਕੀ ਲੈ ਗਈ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਸਾਰੇ ਬੰਦਿਆਂ ਨੂੰ ਪੁੱਛ ਲਓ, ਸਾਰੇ ਬੰਦਿਆਂ ਨੂੰ ਪੁੱਛ ਲਓ। ਪਤਾ ਕਹਿੰਦੀ ਅਸੀਂ ਜਿਹੜਾ ਸਮਾਨ ਚੋਰੀ ਕਰਦੇ ਆ, ਲਿਆ ਕਿੱਥੋਂ ਕਰਦੇ ਆ, ਫੇਰ ਫੜਦੇ ਆ। ਅੱਧਾ ਪੁਲਿਸ ਨੂੰ, ਕਿਸੇ ਨੂੰ, ਕਿਸੇ ਅਫਸਰ ਨੂੰ, ਕੋਈ ਮੁਲਾਜ਼ਮ ਹੁਣ ਕਹਿੰਦਾ ਦੇ ਦਈਦਾ, ਅੱਧਾ ਅਸੀਂ ਛੁੱਟ ਜਾਈਦਾ। ਇਹ ਪੁਲਿਸ ਨੂੰ ਬਦਨਾਮ ਕਰ ਰਿਹਾ, ਪੁਲਿਸ ਨੂੰ।
ਕਮਲਜੀਤ।
ਕੀ ਨਾਮ ਆ?
ਕਮਲਜੀਤ ਜੀ।
ਕਮਲਜੀਤ, ਕਮਲਜੀਤ, ਕਿੱਥੋਂ ਆਇਆ ਤੂੰ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਇਆ?
ਸਤਸੰਗ ਘਰ ਕੋਲ ਰਹਿਣਾ ਜੀ।
ਕਿੱਥੇ, ਕਿਹੜੀ ਜਗ੍ਹਾ ਤੇ ਸਤਸੰਗ ਘਰ ਕੋਲ?
ਸਤਸੰਗ ਘਰ ਦੇ ਬੈਕ ਸਾਈਡ ਤੇ 5 ਨੰਬਰ ਗੇਟ ਤੇ ਜੀ।
ਅੱਛਾ, ਇੱਥੇ ਲੋਕਾਂ ਵੱਲੋਂ ਤੁਹਾਨੂੰ ਫੜਿਆ ਗਿਆ ਵਾ, ਕੀ ਹੋਇਆ ਕੀ ਸੀਗਾ, ਕੀ ਕਰ ਰਹੇ ਸੀ ਇੱਥੇ ਆਪਾਂ?
ਮੈਂ ਗੇਟ ਖੋਲ ਰਿਹਾ ਸੀ।
ਅੱਛਾ, ਚੋਰੀ ਕਰਦੇ ਪਏ ਸੀਗੇ?
ਹਾਂਜੀ।
ਕਿਹਨੇ ਕਿਹਾ ਸੀ ਗੇਟ ਖੋਲਣ ਨੂੰ ਤੁਹਾਨੂੰ?
ਹੈਗਾ ਮੁੰਡਾ ਨਾਲ ਜੀ।
ਕਿਹੜਾ ਮੁੰਡਾ ਨਾਲ ਸੀਗਾ?
ਉਹ ਭੱਜ ਗਿਆ ਜੀ।
ਕਿੰਨੇ ਜਣੇ ਸੀ ਤੁਸੀਂ ਟੋਟਲ?
ਦੋ ਜਣੇ ਜੀ।
ਅੱਛਾ, ਇਹ ਪਹਿਲਾਂ ਵੀ ਇਸ ਏਰੀਏ ਵਿੱਚ ਕਈ ਚੋਰੀਆਂ ਕੀਤੀਆਂ ਤੁਸੀਂ?
ਨਹੀਂ ਜੀ, 2 ਦਿਨ ਹੋਏ ਜੀ ਆਏ ਨੂੰ।
ਹੈਂ?
ਕਿੱਥੋਂ ਆਏ?
2 ਦਿਨ ਆਏ ਨੂੰ ਹੋਇਆ ਜੇਲ੍ਹ ਚੋਂ।
ਅੱਛਾ, ਜੇਲ੍ਹ ਚੋਂ 2 ਦਿਨ ਪਹਿਲਾਂ ਵੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ?
ਹਾਂਜੀ।
ਲੇਕਿਨ ਕੀ ਨਸ਼ੇ ਦੀ ਤੋੜ ਲੱਗਦੀ ਤੁਹਾਨੂੰ? ਕਿਉਂ ਇਦਾਂ ਦੀ ਚੋਰੀਆਂ ਕਰਦੇ ਹੋ ਤੁਸੀਂ ਇਸ ਇਲਾਕੇ 'ਚ?
ਹਾਂਜੀ, ਨਸ਼ੇ ਦੀ, ਚਿੱਟੇ ਦੀ ਜੀ।
ਅੱਛਾ, ਨਸ਼ਾ ਵੀ ਕਰਦੇ ਹੋ?
ਹਾਂਜੀ।
ਕਿਸ ਚੀਜ਼ ਦਾ ਨਸ਼ਾ ਕਰਦੇ ਹੋ?
ਚਿੱਟੇ ਦਾ ਜੀ।
ਕਿੱਥੋਂ ਲੈ ਕੇ ਕਿੱਥੋਂ ਆਉਂਦੇ ਹੋ?
ਉਧਰ ਮਿਲਦਾ ਜੀ।
ਕਿਹੜੀ ਜਗ੍ਹਾ ਤੋਂ?
ਘੋੜਾ ਕਲੋਨੀ ਤੋਂ ਜੀ।
ਹੈਂ?
ਘੋੜਾ ਕਲੋਨੀ।
ਅੱਛਾ, ਕਿੰਨੇ ਦੀ ਬਿੱਟ ਮਿਲਦੀ ਉੱਥੋਂ ਦੀ?
400 ਦੀ ਜੀ।
400 ਦੀ। ਕੌਣ ਦਿੰਦਾ ਉੱਥੇ ਤੁਹਾਨੂੰ?
ਜਨਾਨੀ ਹੈਗੀ ਜੀ ਉੱਥੇ।
ਅੱਛਾ, ਮਤਲਬ ਸ਼ਰੇਆਮ ਵਿਕਦਾ ਉੱਥੇ?
ਹਾਂਜੀ।
ਤੇ ਇੱਥੇ ਤੁਸੀਂ ਗੇਟ ਚੋਰੀ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਫਿਰ ਇਹਨੂੰ ਵੇਚਣ ਵਾਸਤੇ?
ਕਬਾੜੀ ਦੇ ਜੀ।
ਕਿਹੜੇ ਕਬਾੜੀਏ ਕੋ ਵੇਚਦੇ ਹੋ?
ਹੈਗਾ ਜੀ।
ਨਾ ਜੀ, ਕਿਹੜਾ ਕਬਾੜੀਆ
ਨਾਮ ਬੋਲੋ ਕਿ ਜਗ੍ਹਾ ਬੋਲੋ, ਕਿਹੜੀ ਜਗ੍ਹਾ?
ਨਾਲ ਹੀ ਦੁਕਾਨ ਦਿਖਾਨਾ ਜੀ, ਦੁਕਾਨ ਦਿਖਾ ਦਿੰਦਾ ਜੀ।
ਹੈ?
ਨਹੀਂ ਨਹੀਂ, ਕਿਹੜੀ ਜਗ੍ਹਾ ਤੋਂ, ਜਗ੍ਹਾ ਵੀ ਤਾਂ
ਕਿੱਥੇ ਆ ਦੁਕਾਨ ਉਹ?
ਤਾਜਪੁਰ ਰੋਡ 'ਤੇ ਜੀ।
ਪਤਾ ਹੋਊਗੀ। ਹੈਂ?
ਤਾਜਪੁਰ ਰੋਡ ਤੇ। ਕੀ ਨਾਮ ਜੀ ਉਹਦਾ?
ਹਾਂਜੀ, ਨਾਂ ਨਹੀਂ ਪਤਾ ਜੀ ਦੁਕਾਨ ਦਾ।
ਅੱਛਾ, ਇਹ ਦੂਸਰਾ ਬੰਦਾ ਜਿਹੜਾ ਤੁਹਾਡੇ ਨਾਲ ਜਿਹੜਾ ਭੱਜਿਆ ਵਾ, ਉਹ ਕਿੱਥੇ ਦਾ ਸੀਗਾ? ਕੌਣ ਹੈਗਾ ਸੀਗਾ?
ਇਹ ਜੀਵਨ ਨਗਰ ਦਾ ਜੀ।
ਉਹ ਜੀਵਨ ਨਗਰ ਦਾ ਆ?
ਹਾਂਜੀ।
ਉਹ ਕੀ ਕੰਮ ਕਰਦਾ ਵਾ?
ਇਹੀ ਕੰਮ ਕਰਦਾ ਜੀ ਉਹ, ਚੋਰੀ ਕਰਦਾ ਜੀ।
ਹੈਂ? ਇੱਕ ਮਿੰਟ ਡੀਸੀ ਭਾਜੀ। ਦੂਸਰਾ ਵੀ ਚੋਰੀ ਕਰਦਾ ਵਾ?
ਹਾਂਜੀ।
ਉਹ ਕਿੱਥੇ ਰਹਿੰਦਾ ਵਾ ਵੈਸੇ?
ਜੀਵਨ ਨਗਰ ਜੀ।
ਜੀਵਨ ਨਗਰ।
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ ਇੱਥੇ?
ਅਜੇ ਮੈਂ 2 ਦਿਨ ਹੋਇਆ ਇਹਨੂੰ ਜੀ।
ਅੱਛਾ, 2 ਦਿਨ ਜੇਲ੍ਹ 'ਚ ਹੋਏ ਆ। ਪਹਿਲਾਂ ਕਿਹੜਾ ਕੇਸ ਚ ਅੰਦਰ ਗਏ ਸੀਗੇ?
ਪਹਿਲਾਂ ਚੋਰੀ ਦਾ ਜੀ।
ਪਹਿਲਾਂ ਵੀ ਚੋਰੀ ਦੇ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਪਹਿਲਾਂ ਵੀ ਚੋਰੀ ਦੇ ਕੇਸ ਚ ਅੰਦਰ ਗਏ ਹੋ, ਹੁਣ ਫੇਰ ਤੁਸੀਂ ਦੁਬਾਰਾ ਚੋਰੀ ਦੇ ਕੇਸ ਅੰਦਰ?
ਲੱਗਦਾ ਜੀ ਅੱਜ ਤੋਂ ਬਾਅਦ ਨਹੀਂ ਕਰੂੰਗਾ ਜੀ, ਫੈਕਟਰੀ 'ਚ ਕੰਮ ਕਰੂੰਗਾ ਅੱਜ ਤੋਂ ਬਾਅਦ।
ਹੈਂ? ਨਹੀਂ, ਪਹਿਲਾਂ ਵੀ ਤੁਸੀਂ ਚੋਰੀ ਕੀਤੀ, ਹੁਣ ਤੁਸੀਂ ਕੀ ਸੋਚ ਕੇ ਗੇਟ ਖੋਲਿਆ ਗਿਆ ਵਾ?
ਹੁਣ ਅੱਜ ਤੋਂ ਬਾਅਦ ਨਹੀਂ ਕਰਦਾ ਜੀ।
ਅੱਛਾ,
ਹੁਣ ਮੈਂ ਫੈਕਟਰੀ 'ਚ ਲੱਗੂੰਗਾ ਜੀ।
ਕਿ ਡਰ ਨਹੀਂ ਲੱਗਦਾ ਪੁਲਿਸ ਦਾ? ਅੰਦਰ ਜੇਲ੍ਹਾਂ ਦੇ ਵਿੱਚ ਰੋਟੀਆਂ ਸੁੱਕੀਆਂ ਮਿਲਦੀਆਂ।
ਡਰ ਲੱਗਦਾ ਜੀ, ਬਹੁਤ ਡਰ ਲੱਗਦਾ, ਬਹੁਤ ਡਰ ਲੱਗਦਾ ਜੀ, ਬਹੁਤ ਡਰ ਲੱਗਦਾ ਜੀ।
ਇਹ ਭਾਜੀ, ਇਹ ਤੋਂ ਪਹਿਲਾਂ ਪਤਾ ਹੀ ਕਹਿੰਦਾ।